ਸੰਧੂ ਸਾਹਿਬ, ਵੱਟਾਂ ਵੱਢਿਆਂ ਰਾਹ ਵੱਢਿਆਂ ਵੀ ਪੂਰੀ ਨਹੀਂ ਪੈਣੀ। ਇਹ ਸਾਡੇ ਕਿਸਾਨਾਂ ਦੀ ਇੱਕ ਸਾਡੀ ਘਟੀਆ ਸੋਚ ਤੇ ਘਟੀਆ ਮਾਨਸਿਕਤਾ ਹੋ ਗਈ ਕਈ ਲੋਕਾਂ ਦੀ ਕਿ ਜਿਹੜੇ ਅਸੀਂ ਸਵੇਰੇ ਸ਼ਾਮ ਵੱਟਾਂ ਹੀ ਵੱਢੀ ਜਾਂਦੇ ਆ, ਰਾਹ ਵੱਢੀ ਜਾਂਦੇ ਆ। ਰਾਹ ਸਾਰਿਆਂ ਦੇ ਸਾਂਝੇ ਹੁੰਦੇ ਆ ਤੇ ਵੱਟ ਵੀ ਜਿਹੜੀ ਹੈ ਨਾ, ਮੰਨ ਲਓ ਸਾਂਝੀ ਜਿਹੜੀ ਹੈ, ਉਹਨੂੰ ਜਿੰਨਾ ਵੀ ਚੌੜਾ ਰੱਖੋਗੇ ਓਨਾ ਹੀ ਫਾਇਦਾ। ਕਦੀ ਵਿਚਾਰ ਕੀਤਾ ਹੀ ਨਹੀਂ, ਕਦੀ ਕਹੀ ਲਾਈ ਨਹੀਂ, ਬਹੁਤ ਘੱਟ ਵੀ ਐਵੇਂ ਕਿਤੇ ਹੁੰਦਾ ਨਾ ਮਾੜਾ ਮੋੜ।
ਬਿਲਕੁਲ ਜੀ, ਜੀ ਜੀ ਜੀ।
ਹਾਂ, ਜਿਹੜੀਆਂ ਕਿਤੇ ਉੱਚੀਆਂ ਨੀਵੀਆਂ ਪੈਲੀਆਂ ਜਿਵੇਂ ਮੀਂਹ ਮੂੰਹ ਪੈ ਗਏ ਜਾਂ ਪਾਣੀ ਜ਼ਿਆਦਾ ਵੜ ਗਿਆ, ਉਹ ਆਪਣੇ ਆਪ ਹੀ ਖੁਰ ਜਾਂਦੀਆਂ ਨੇ ਉੱਚੀਆਂ ਨੀਵੀਆਂ ਥਾਵਾਂ ਤੋਂ, ਉਹ ਗੱਲ ਇੱਕ ਅਲੱਗ ਵਿਸ਼ਾ ਹੋ ਜਾਂਦੀ ਹੈ। ਪਰ ਜੇ ਹੁਣ ਬਦਨੀਤੀ ਨਾਲ ਕਹੀ ਨਾਲ ਲੱਗੇ ਰਹਾਂਗੇ ਫਿਰ ਨਹੀਂ ਸ਼ੋਭਾ ਨਹੀਂ ਦਿੰਦੀ ਉਹ ਗੱਲ।
ਜੀ
ਹਾਂਜੀ, ਇਸ ਕਰਕੇ ਜਿਹੜੇ ਰਾਹ ਨੇ ਤੇ ਵੱਟਾਂ ਨੇ ਹਮੇਸ਼ਾ ਚੌੜੀਆਂ ਰੱਖਣੀਆਂ ਚਾਹੀਦੀਆਂ।
ਵਿਰਕ ਸਾਹਿਬ, ਮੈਂ ਨਾ ਇੱਕ ਸੱਜਣ ਕੋਲੇ ਗਿਆ, ਜਿਵੇਂ ਤੁਸੀਂ ਇਹ ਗੱਡੀ ਖੜੀ ਕੀਤੀ ਹੈ, ਇੱਧਰ ਵੀ ਉਹਦੀ ਜ਼ਮੀਨ, ਇੱਧਰ ਵੀ ਉਹਦੀ ਜ਼ਮੀਨ, ਤੇ ਵਿਚਕਾਰ ਗੱਡੀ, ਜਦੋਂ ਮੈਂ ਪਹਿਲਾਂ ਗਿਆ ਉਦੋਂ ਐਵੇਂ ਚੌੜਾ ਰਾਹ ਸੀ, ਤੇ ਉਹਨੇ ਠੇਕੇ ਇੱਕ ਪਾਸੇ ਠੇਕੇ ਦੇ ਇੱਕ, ਇੱਕ ਪਾਸੇ ਆਪ ਵਾਹੁਣ ਲੱਗ ਪਿਆ।
ਹੂੰ
ਉਹ ਠੇਕੇਦਾਰ ਜਿਹਨੂੰ ਠੇਕੇ ਦਿੱਤੀ ਸੀ ਉਹਨੂੰ ਪਤਾ ਨਹੀਂ ਕੀ ਉਹਦੇ ਅੰਦਰ ਆਇਆ, ਉਹਨੇ ਵੱਢ ਵੱਢ ਕੇ ਨਾ, ਜਦੋਂ ਮੈਂ ਦੋ ਕੁ ਸਾਲਾਂ ਬਾਅਦ ਗਿਆ ਉਹ ਰਾਹ ਕਾਰਜ ਨਾ ਰਹਿ ਗਿਆ। ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਭਲਿਆ ਮਾਨਸਾ ਇਹ ਕਿਉਂ ਛੋਟਾ ਹੋ ਗਿਆ? ਕਹਿੰਦਾ ਮੇਰਾ ਤਾਂ ਉੱਥੇ ਖੜਾ, ਜਿਹੜੀ ਠੇਕੇ ਤੇ ਦਿੱਤੀ ਸੀ ਉਹ ਵੱਢ ਵੱਢ ਕੇ ਗਾਂਹ ਲਈ ਉਹਦਾ।
ਦੱਸੋ, ਉਹ ਗਲਤ ਸਿਰਫ ਕਿ ਜੇ ਹੁਣ ਮੰਨ ਲਓ ਝੋਨੇ ਦਾ ਝਾੜ ਘਟ ਗਿਆ, ਕਿੱਲਿਆਂ ਦੇ ਕਿੱਲੇ ਘਟ ਗਏ, ਉਹ ਜਰ ਲੈਣਾ।
ਜੀ, ਉਹ ਜਰ ਲੈਣਾ। ਜੀ
ਕਣਕ 'ਚ ਮੰਨ ਲਓ ਉੱਥੇ ਪਿਛਲੀ ਵਾਰ ਜਾਂ ਉਦੋਂ ਕਈ ਵਾਰ ਸੋਕਾ ਪੈ ਜਾਂਦਾ ਰਿਹਾ, ਉਹ ਜਰ ਲੈਂਦੇ ਰਹੇ, ਹੜ੍ਹ ਆ ਗਏ, ਉਹ ਬਰਦਾਸ਼ਤ ਕਰ ਲਏ।
ਜੀ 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 ਬਿਲਕੁਲ।
ਪਰ ਵੱਟ ਨੂੰ ਅਸੀਂ ਚੌੜਾ ਨਹੀਂ ਛੱਡਦੇ, ਰਾਹ ਨੂੰ ਅਸੀਂ ਚੌੜਾ ਨਹੀਂ ਛੱਡਦੇ। ਨਿੱਕੀ ਨਿੱਕੀ ਗੱਲ ਤੇ ਲੜੀ ਵੀ ਜਾਂਦੇ, ਮਰੀ ਵੀ ਜਾਂਦੇ, ਕਤਲ ਵੀ ਹੋਈ ਜਾਂਦੇ ਨੇ।
ਪਿੰਡਾਂ 'ਚ ਬੜੇ ਵੱਡੇ ਵੱਡੇ ਨੁਕਸਾਨ ਹੋਏ, ਬੜੇ ਵੱਡੇ ਪਰਿਵਾਰਾਂ ਦੇ ਨੁਕਸਾਨ ਹੁੰਦੇ
ਹਾਂਜੀ, ਇਸ ਕਰਕੇ ਅਸੀਂ ਤਾਂ ਆਪਣੀ ਤਾਂ ਸੋਚ ਰਹੀ ਹੈ ਸ਼ੁਰੂ ਤੋਂ ਲੈ ਕੇ ਵੀ ਜੇਕਰ ਐਡਾ ਵੱਡਾ ਕਿੱਲੇ ਦਾ ਖੇਤ ਚਾਲੀ ਐ ਨੂੰ ਛੱਤੀ ਐ ਨੂੰ ਕਰਮਾਂ ਵੱਜਦੀਆਂ ਪਈਆਂ ਤੁਹਾਡੀਆਂ, ਜੇ ਉਹ ਚਾਲੀ ਛੱਤੀ ਦੀਆਂ ਕਰਮਾਂ ਨਾਲ ਤੁਹਾਡੇ ਕਿੱਲੇ ਦੇ ਵਿੱਚ ਤੁਹਾਡੇ ਕੋਲ ਰੱਜ ਨਹੀਂ ਆਉਂਦਾ ਤੇ ਵੱਟ ਨੂੰ ਇੰਨਾ ਕੁ ਵੱਢ ਕੇ ਜ਼ਿਆਦਾ ਆਜੂ।
ਜੀ। ਨਹੀਂ ਆਉਂਦਾ ਜੀ।
ਹਾਂਜੀ, ਜਾਂ ਰਾਹ ਨੂੰ ਵੱਢ ਕੇ ਜ਼ਿਆਦਾ ਆਜੂ।
ਬਿਲਕੁਲ ਬਿਲਕੁਲ ਸਹੀ ਗੱਲ।
ਆ ਕਈਆਂ ਦੇ ਵੇਖ ਲਓ ਸੜਕਾਂ ਲੰਘਦੀਆਂ ਨੇ, ਬਰਮੀ ਨਹੀਂ ਹੈਗੀ, ਕਿੱਲੇ ਦੇ ਮਾਲਕ ਨੇ।
ਨਹੀਂ ਹੈਗੀ।
ਮੁੰਡੇ ਨੂੰ ਰਿਸ਼ਤਾ ਆਉਂਦਾ ਹੋਵੇ ਸਾਡੀ ਪੰਜਾਹ ਕਿੱਲੇ, ਸਾਡੀ ਸੱਠ ਕਿੱਲੇ, ਸਾਡੀ ਵੀਹ ਕਿੱਲੇ, ਸਾਡੀ ਦਸ ਕਿੱਲੇ, ਸਾਡੀ ਚਾਲੀ ਕਿੱਲੇ, ਤੇ ਸਰਦਾਰ ਜੀ ਉਹਨਾਂ ਦੇ ਕਦੇ ਵੇਖ ਲੈ ਜਾ ਕੇ ਤੂੰ ਰਾਹ ਪਿਓ ਦੇ ਪੁੱਤਰਾਂ ਨੇ ਨਹੀਂ ਕਦੇ ਵੀ ਛੱਡਣਾ। ਉਹ ਵੀ ਉਹਨੂੰ ਜੇ ਸੀਰੀ ਰੱਖਿਆ ਤਾਂ ਉਹਨੂੰ ਆਖਣਾ ਭੜਕਾ ਦੇ, ਯਾਰ ਲਾ ਲਾ ਫਟਾਫਟ ਸਾਰਾ।
ਭੜਕਾ ਦੇ, ਭੜਕਾ ਦੇ।
ਇਸ ਕਰਕੇ ਇਹ ਇਹ ਜਿਹੜੀ ਹੈ ਮੰਦ ਭਾਵਨਾ ਕਦੇ ਵੀ ਨਹੀਂ ਰੱਖਣੀ ਚਾਹੀਦੀ ਮਨ ਦੇ ਵਿੱਚ।
ਮੈਂ ਕਹਿੰਦਾ ਵੀ ਆਹ ਦੇਖੋ ਹੁਣ ਤੁਸੀਂ ਪਿੱਛੇ ਆ ਧਰਮਿੰਦਰ, ਆਹ ਰਾਹ ਦਿਖਾਓ ਕਿੱਡਾ ਚੌੜਾ ਰਾਹ ਇਹ। ਹੁਣ ਜੇ ਇਸ ਤਰ੍ਹਾਂ ਹੀ ਦੇਖੋ, ਇੱਧਰ ਵੀ ਮੇਰੇ ਕਿਸੇ ਭਰਾ ਦੀ ਜ਼ਮੀਨ ਹੋਊ, ਇੱਧਰ ਵੀ ਹੋਊ, ਆਹ ਦੇਖੋ ਹੁਣ ਉਹਨਾਂ ਨੇ ਨਾਲ ਛੱਡੀ ਆ ਤੇ ਪਰ ਫਿਰ ਵੀ ਵਿਰਕ ਸਾਹਿਬ ਮੈਂ ਕਹਿੰਦਾ ਵੀ ਰਾਹ ਬਹੁਤ ਚੌੜੇ ਆ।
ਅਜੇ ਨਾ ਇਹ ਉੱਚੀਆਂ ਨੀਵੀਆਂ ਜ਼ਮੀਨਾਂ ਨੇ, ਅਜੇ ਉੱਚੀਆਂ ਨੀਵੀਆਂ ਜਾਂਦੀਆਂ
ਦੇਖੋ ਜਿਵੇਂ ਤੁਸੀਂ ਗੱਲ ਕਹੀ ਆ ਕਿ ਜੇ ਅਸੀਂ ਕਿੱਲਿਆਂ ਨਾਲ ਨਹੀਂ ਰੱਜਦੇ ਤੇ ਫੁੱਟਾਂ ਨਾਲ ਤਾਂ ਅਸੀਂ ਰੱਜਣੋਂ ਰਹੇ।
ਰਜਰੋ ਦੇ
ਇਹ ਬੰਦਿਆਂ ਦੀ ਨਾ ਮਾਨਸਿਕਤਾ ਸੌੜੀ ਛੋਟੀ, ਉਹ ਕੀ ਕਰਦੇ ਆ ਵੀ ਜਦੋਂ ਉਹਨੂੰ ਇਹ ਲੱਗਦਾ ਵੀ ਉਹਦੇ ਮਨ 'ਚ ਖੁਸ਼ੀ ਹੁੰਦੀ ਵੀ ਮੈਂ ਵੱਢੀ ਜਾਣਾ ਵੱਢੀ ਜਾਣਾ, ਪਰ ਇਹ ਨਹੀਂ ਕਰਦਾ ਵੀ ਤੇਰੀ ਜਿਹੜੀ ਇਹ ਸੋਚ ਹੈ ਜਿਹੜੀ ਨੀਵੇਂ ਪਾਸੇ ਆ ਜਾ ਰਹੀ ਆ।
ਸੌੜੀ ਸੌੜੀ ਮਾਨਸਿਕਤਾ ਦੀ ਗੱਲ ਸੁਣ ਲਓ ਸੰਧੂ ਸਾਹਿਬ।
ਸੌਰੀ ਜੀ ਜੀ
ਹੜ੍ਹ ਆਏ, ਜਿੰਨਾ ਵੀਰਾਂ ਦਾ ਨੁਕਸਾਨ ਹੋਇਆ ਚਲੋ ਉਹਨਾਂ ਦਾ ਤਾਂ ਹੋਇਆ।
ਜੀ।